ਹੈਲੋ ਪਾਪਾ।
ਹਾਂ।
ਕੁੜੀ।
ਕਿਵੇਂ ਆ, ਠੀਕ ਆ?
ਮੈਂ ਤੇ ਠੀਕ ਆ, ਇਹ ਕਿੱਥੋਂ ਭਈਆ ਭੈਣ ਦਾ ਯਾਰ ਲੈਂਦਾ ਈ?
ਰਾਜਸਥਾਨ ਤੋਂ ਬੋਲਦੇ, ਹੋਰ ਦੱਸੋ, ਠੀਕ ਆ?
ਇਹ ਰਾਜਸਥਾਨ ਦਾ ਭਈਆ ਕੁੱਤਾ? ਕੁੱਤਾ ਭਈਆ ਤੂੰ ਕਰੀ ਫਿਰਦੀ ਆ।
ਨਹੀਂ ਪਾਪਾ, ਇਹ ਮੈਨੂੰ ਰੋਜ਼ ਛੇੜਦਾ ਹੁੰਦਾ ਵਾ।
ਕਿਉਂ ਛੇੜਨ ਦਿੰਦੀ ਇਹਨੂੰ?
ਮੈਂ ਜਦੋਂ ਕਾਲਜ ਤੋਂ ਆਉਣੀ ਆ ਨਾ, ਮੈਨੂੰ ਰੋਜ਼ ਮੇਰਾ ਟਾਈਮ ਚੱਕਦਾ।
ਹੈਂ?
ਟਾਈਮ ਚੱਕਦਾ ਮੇਰਾ ਰੋਜ਼।
ਪੈਪ?
ਇਹ ਟਾਈਮ ਚੱਕਦਾ ਕਹਿੰਦੀ ਰੋਜ਼ ਮੇਰਾ।
ਟਾਈਮ ਚੁੱਕ
ਚੱਕਦਾ ਮੇਰਾ ਕਾਲਜ ਆਉਂਦੀ ਦਾ।
ਟਾਈਮ ਚੁੱਕ ਲੈਂਦਾ ਏ? ਕਿਉਂ ਤੇਰੀ ਭੈਣ ਨੂੰ ਲੰਨ ਕੁੱਤਿਆ?
ਹੈਲੋ, ਮੇਰੀ ਮਸ਼ੂਕ ਆ, ਮੈਂ ਚੱਕੂਗਾ ਨਹੀਂ?
ਤੇਰੀ ਮਾਂ ਦੀ ਮਾਰੀ ਆ ਫੁੱਦੀ, ਤੂੰ ਸਾਲਾ ਲੱਗਦਾ ਇਹਦਾ।
ਮੇਰੀ ਮਸ਼ੂਕ ਲੱਗਦੀ ਆ।
ਤੂੰ ਸਾਲਾ ਇਹਦਾ। ਭੈਣ ਚੋ ਦੱਲਾ।
ਟਾਈਮ ਚੱਕੂਗਾ।
ਤੇਰੀ ਮਾਂ ਦੀ ਮਾਰਿਆ ਫੁੱਦੀ ਚ ਲੰਨ ਦੱਲਿਆ, ਮੇਰੇ ਥੱਲੇ ਪੈਂਦੀ ਰਹੀ ਉੱਥੇ ਯੂਪੀ ਚ। ਹਾਂ।
ਪਾਪਾ, ਮੇਰੀ ਗੱਲ ਸੁਣ, ਤੁਸੀਂ ਕਿਉਂ ਗਾਲਾਂ ਕੱਢਦੇ ਆ? ਤੁਸੀਂ ਮੈਨੂੰ ਪਿਆਰ ਕਰਦੇ ਆ?
ਤੇ ਕਰਦਾ ਤੇ ਕਰਦਾ ਨਹੀਂ ਰਿਹਾ ਯੂਪੀ ਚ ਤੇਰੇ ਨਾਲ ਪਿਆਰ?
ਫਲੈਸ਼ ਨਹੀਂ ਅਗਲੀ ਵਾਰੀ ਰੁਕ ਜਾ, ਰੁਕ ਜਾ, ਨਾ ਕੁਛ ਵੀ ਕਰੀ।
ਹਾਂ।
ਤੂੰ ਆਪਾਂ ਰੂਮ 'ਚ ਚੱਲੀਏ ਦੋਨੇ ਜਣੇ ਕਮਰੇ 'ਚ।
ਹਾਂ, ਕਾ ਸਾਲਾ ਲੱਗਦਾ ਤੇਰੇ ਨਾਲ ਜਾਵਾਂ?
ਕਹਿੰਦਾ ਰੂਮ 'ਚ ਚੱਲਦੇ ਆ, ਕਹਿੰਦਾ ਕਿਸੇ ਨੂੰ ਨਹੀਂ ਪਤਾ ਲੱਗੂ।
ਤੇਰੀ ਤਾਂ ਮਾਂ ਦੀ ਫੁੱਦੀ। ਉਹ ਪਾਲੇ ਦਾ ਘਰ ਜਾਣਦੀ ਹੋ?
ਹਾਂ ਹਾਂ, ਜਾਣਦੀ।